ਮੰਗਾ ਮਸਲੇ ਆ, ਮੰਨ ਲਓ ਇਹ ਸਾਈਨ ਹੋ ਗਏ, ਜਿੰਨਾ ਤੱਕ ਇਹ ਕਾਨੂੰਨ ਜਿਹੜੇ ਆ ਟੁੱਟਦੇ ਨਹੀਂ ਨਾ, ਉਹਨਾਂ ਤੱਕ ਜਿਹੜਾ ਵਾ ਇਹ ਸਾਡੇ ਜਿਹੜੇ ਅਫਸਰ ਆ, ਇਹਨਾਂ ਦਾ ਵੀ ਕੰਮ ਜਿਹੜਾ ਵਾ ਖਤਮ ਨਹੀਂ ਹੁੰਦਾ। ਤੇ ਤਾਂ ਕਰਕੇ ਸਾਥੀਓ, ਆਪਾਂ ਜਿਹੜੇ ਆਊਟਸੋਰਸ ਮੁਲਾਜ਼ਮ ਆਪਣੇ ਇੱਥੇ ਭਰਾ ਸਾਰੇ ਬੈਠੇ ਆ, ਨਾਲ ਸਾਡੇ ਸੀਟੀਸੀ ਵਾਲੇ ਵੀਰ ਵੀ ਬੈਠੇ ਆ, ਤੇ ਕਈ ਵੀਰ ਇਦਾਂ ਦੇ ਵੀ ਹੈਗੇ ਆ ਜਿਹੜੇ ਸੀਟੀਸੀ ਵਿੱਚ ਆਉਂਦੇ ਜਾਂ ਵੀਰ ਭਰਾ ਆ, ਮੈਡਮਾਂ ਵਾ, ਉਹ ਅੰਦਰ ਬਹਿ ਕੇ ਨਾ ਕੰਮ ਕਰਨ ਡਏ ਆ। ਤੇ ਸਮਾਂ ਸਾਥੀਓ ਇਦਾਂ ਦਾ ਵਾ ਕਿ ਜਿੰਨਾ ਤੱਕ ਆਪਾਂ ਆਪਣੇ ਹੱਕਾਂ ਵਾਸਤੇ ਨਾ ਨਾ ਲੜੇ, ਇਹ ਸਰਕਾਰਾਂ, ਇਹ ਮੈਨੇਜਮੈਂਟਾਂ ਜਿਹੜੀਆਂ ਨਾ ਸਾਨੂੰ ਖਤਮ ਕਰ ਦੇਣਗੀਆਂ। ਖਤਮ ਕਰਨ ਤੇ ਹੀ ਤੁਲੀਆਂ ਹੋਈਆਂ ਵਾ। ਇੱਕ ਪਾਸੇ ਸਾਡਾ ਜਿਹੜਾ ਮੁੱਖ ਮੰਤਰੀ ਆ, ਉਹ ਆਪਣੇ ਭਾਸ਼ਣ ਵਿੱਚ ਆਖਦਾ ਵਾ, ਮੈਂ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ, ਬਾਹਰੋਂ ਲਿਆ ਵਾਪਸ ਆ ਜਾਣਗੇ ਸਾਰੇ ਜਾਣੇ, ਇੱਥੇ ਕੰਮ ਕਾਰ ਮਿਲੂਗਾ। ਤੇ ਦੂਜੇ ਪਾਸੇ ਉਹ ਸਾਡੇ ਨਾਲ ਇੱਕ ਮੀਟਿੰਗ ਕਰਨ ਵਾਸਤੇ ਤਿਆਰ ਨਹੀਂ ਆ। ਜੇ ਮੀਟਿੰਗ ਕਰਦਾ ਵਾ, ਕੋਈ ਟਾਲਮ ਟੋਲ ਜੀ ਕਰਕੇ 10-15 ਵਿੱਚ ਉਹਨੂੰ ਚੀਜ਼ ਨੂੰ ਇੱਕੇ ਵਾਰੀ ਮੇਰੇ ਹਿਸਾਬ ਨਾਲ ਮੀਟਿੰਗ ਕੀਤੀ ਹੈ। ਜਿਸ ਤਰ੍ਹਾਂ ਕਲਸੀ ਵੀਰ ਦੱਸ ਰਿਹਾ ਸੀ ਕਿ ਆਪਣੀਆਂ ਚੋਣਾਂ ਤੋਂ ਪਹਿਲਾਂ ਜੋ ਜਿਮਨੀ ਚੋਣ ਸੀ, ਉਹ ਵੀ ਕਿ ਸਾਡੇ ਵਿਰੁੱਧ ਜਿਹੜੀ ਸਰਕਾਰ ਆ, ਇਹਦੇ ਵਿਰੁੱਧ ਜਿਹੜੀ ਆ ਪੰਜਾਬ ਦੇ।